ਕਿਹਾ ਥਰੂ ਆਊਟ ਪੂਰੇ Punjab ਦੇ ਅੰਦਰ ਲੱਖਾਂ ਮੋਟਰਸਾਈਕਲਾਂ ਮਾਰਚ ਹੋਊਗਾ। ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਤਮਾਮ Punjab ਦੀਆਂ ਜਥੇਬੰਦੀਆਂ, ਕੇਐਮਐਮ Punjab ਅੱਜ ਦਾ ਪ੍ਰੋਗਰਾਮ ਕਰ ਰਿਹਾ ਔਰ Punjab ਦੇ ਸਾਰੇ ਜ਼ਿਲ੍ਹਿਆਂ, ਤਮਾਮ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚ ਇਹ ਪ੍ਰੋਗਰਾਮ ਹੋ ਰਿਹਾ। ਭਗਵੰਤ ਮਾਨ ਸਰਕਾਰ ਨੂੰ ਕਿਹਾ ਜਾ ਰਿਹਾ ਵੀ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਵੇ, ਨਹੀਂ ਤਾਂ ਵਾਪਸ ਲੈਣ ਵਾਸਤੇ Punjab ਦੇ ਲੋਕ ਤੁਹਾਨੂੰ ਮਜਬੂਰ ਕਰ ਦੇਣਗੇ। ਇਹਦੇ ਨਾਲ ਦੀ ਨਾਲ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਆ, ਚਿੱਪ ਵਾਲੇ ਮੀਟਰ ਆ, ਉਹ ਵੀ ਸਾਡਾ ਮੁੱਦਾ ਹੈਗਾ ਵਾ। ਔਰ ਜਿਵੇਂ Punjab ਦੀਆਂ ਜ਼ਮੀਨਾਂ ਤੇ ਕਾਰਪੋਰੇਟ ਦੇ ਏਜੰਡੇ ਤਹਿਤ ਚਾਹੇ ਭਾਰਤਮਾਲਾ ਯੋਜਨਾ ਹੋਵੇ, ਚਾਹੇ ਬੁਲਟ ਟ੍ਰੇਨ ਹੋਵੇ, ਚਾਹੇ Punjab ਅੰਦਰ ਖੁਸ਼ਕ ਬੰਦਰਗਾਹਾਂ ਹੋਣ, ਚਾਹੇ ਆਬਾਦਕਾਰ ਕਿਸਾਨਾਂ ਦਾ ਉਜਾੜਾ ਹੈ, Punjab ਦੀਆਂ ਜ਼ਮੀਨਾਂ ਤੇ ਲਗਾਤਾਰ ਕਾਰਪੋਰੇਟ ਦਾ ਕਬਜ਼ਾ ਕਰਾਇਆ ਜਾ ਰਿਹਾ। ਔਰ ਅੱਜ ਅਸੀਂ ਜਿਹੜੇ ਮੁਲਾਜ਼ਮ ਤਿੰਨ ਦਿਨ ਦੀ ਹੜਤਾਲ ਕਰ ਰਹੇ ਨੇ, ਬਿਜਲੀ ਮੁਲਾਜ਼ਮ, ਉਹਨਾਂ ਦੀ ਹੜਤਾਲ ਦਾ ਵੀ ਸਮਰਥਨ ਕਰਦੇ ਹੈਗੇ ਆ ਕੇਐਮਐਮ ਵੱਲੋਂ। ਔਰ ਇਹਦੇ ਨਾਲ ਦੀ ਨਾਲ ਜਿਹੜਾ ਵੀਹ ਨੂੰ ਚੰਡੀਗੜ੍ਹ ਵੱਡਾ ਇਕੱਠ ਕਰਨਾ, ਉਹਦੇ ਵਿੱਚ ਵੀ ਲੋਕਾਂ ਨੂੰ ਪਹੁੰਚਣ ਦਾ ਸੱਦਾ ਦਿੰਦੇ ਆ। ਪੰਜਾਬੀਆਂ ਨੂੰ ਅਪੀਲ ਕਰਦੇ ਹੈਗੇ ਆ ਵੀ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ, ਜੇ ਪਿੰਡ ਉੱਜੜਨੇ ਨੇ ਤੇ ਲਗਭਗ ਸਾਰੇ ਉੱਜੜਨੇ ਨੇ। ਜਿਹੜਾ ਛੋਟਾ ਦੁਕਾਨਦਾਰ ਆ, ਆਨਲਾਈਨ ਵਪਾਰ ਰਾਹੀਂ ਉਹਨਾਂ ਨੂੰ ਮਾਰਿਆ ਜਾ ਰਿਹਾ ਵਾ। ਇਹਦੇ ਨਾਲ ਨਾਲ ਜਿਹੜੇ ਵੱਡੇ ਸ਼ਾਪਿੰਗ ਮਾਲ ਆ ਰਹੇ, ਉਹ ਵੀ ਦੁਕਾਨਦਾਰੀ ਨੂੰ ਉਜਾੜ ਰਹੇ ਆ। ਛੋਟਾ ਲਘੂ ਉਦਯੋਗ ਵੀ ਖਤਰੇ 'ਚ ਹੈਗਾ, ਮਜ਼ਦੂਰ ਤੇ ਵੀ ਹਮਲਾ। ਇਹਨੂੰ ਇੱਕ ਮਨੁੱਖਤਾ ਵਾਲਾ ਅੰਦੋਲਨ, ਪੂਰੇ ਪੰਜਾਬੀਆਂ ਦਾ ਅੰਦੋਲਨ ਬਣਾਇਆ ਜਾਵੇ। ਜੇ Punjab ਦਾ ਅਰਥਚਾਰਾ ਖੇਤੀ ਤੇ ਨਿਰਭਰ ਆ, ਜੇ ਖੇਤੀ ਮਰ ਜੂ ਤੇ ਅਰਥਚਾਰਾ ਮੁੱਕ ਜੂਗਾ। ਧੰਨਵਾਦ। ਹਾਂ, ਜਿਹੜੀ ਸਾਡੀ ਵੀਹ ਦੀ ਮਹਾ ਰੈਲੀ ਆ, ਉਹ ਕੁੱਕੜ ਪਿੰਡ ਜਲੰਧਰ ਹੋਊਗੀ, ਭੁਲੇਖੇ ਨਾਲ ਚੰਡੀਗੜ੍ਹ ਕਿਹਾ ਗਿਆ।